ਜਿਹੜਾ ਕੋਈ BJP ਦਾ ਕੋਈ ਨੁਮਾਇੰਦਾ ਉਹਦੇ ਸਾਡੇ ਵੋਟਾਂ ਮੰਗਣ ਆਉਂਦਾ, ਉਹਦਾ ਵਿਰੋਧ ਕਰਨ ਵਾਸਤੇ, ਉਹਦਾ ਰੋਸ ਦਿਖਾਉਣ ਵਾਸਤੇ ਅਸੀਂ ਆਪ ਵਿਚਾਰ ਕਰਿਆ ਵੀ ਤਾਂ ਅਸੀਂ ਕਿਸ ਤਰ੍ਹਾਂ ਉਹਦਾ ਵਿਰੋਧ ਕਰਨਾ, ਕਿਸ ਤਰ੍ਹਾਂ ਉਹਨੂੰ ਵਿਚਾਰ ਕਰਨਾ, ਕਿਸ ਤਰ੍ਹਾਂ ਉਹਨੂੰ ਸਵਾਲ ਕਰਨਾ। ਉਹਦਾ ਵੋਟ ਦਾ ਵਿਰੋਧ ਕਰਦੇ ਹਾਂ ਕਿਉਂਕਿ ਉਹਨੂੰ ਅਸੀਂ ਜਿਤਾਉਣਾ ਵੀ ਤੂੰ ਕਿਸਾਨਾਂ ਦੇ ਨਾਲ, ਮਜ਼ਦੂਰ ਦੇ ਨਾਲ, ਛੋਟੇ ਮੁਲਾਜ਼ਮ ਦੇ ਨਾਲ, ਪ੍ਰਾਈਵੇਟ ਛੋਟੇ ਵਪਾਰੀ ਦੇ ਨਾਲ ਕੀ ਸਲੂਕ ਕਰ ਰਿਹਾ, ਉਹਦੇ ਹਿਸਾਬ ਤੇ ਅਸੀਂ ਵੋਟ ਪਾਉਣਾ ਨਹੀਂ ਮੰਨਦੇ, ਅਸੀਂ ਹਰਾਉਣਾ ਚਾਹੁੰਦੇ ਹਾਂ। ਕਿਉਂਕਿ ਜਿਹੜੇ BJP ਸਰਕਾਰ ਆ, ਇਹ ਸਾਫ਼ ਹੋ ਗਿਆ, ਨੰਗਾ ਚਿੱਟਾ ਹੋ ਗਿਆ, ਪਬਲਿਕ ਦੇ ਹੱਕ ਦੇ ਵਿੱਚ ਨਹੀਂ, ਆਮ ਪਬਲਿਕ ਦੇ ਵਿੱਚ ਹੱਕ ਨਹੀਂ ਹੈਗੀ। ਨਾ ਹੱਕ ਹੋਣ ਦੇ ਵਿੱਚ ਕਿਸਾਨ ਆ ਗਿਆ, ਮਜ਼ਦੂਰ ਆ ਗਿਆ, ਛੋਟਾ ਵਪਾਰੀ ਆ ਗਿਆ, ਉਹਨੂੰ ਇਹ ਖੁੰਝੇ ਲਾਉਣ ਪਰ ਖੜੀ ਹੈ। ਸੰਯੁਕਤ ਕਿਸਾਨ ਦੀ ਮੋਰਚੇ ਦੇ ਸੁਨੇਹੇ ਤੇ ਇੱਕ ਸਾਂਝੀ ਮੀਟਿੰਗ ਕਰੀ ਹੈ ਬਾਕੀ ਜਥੇਬੰਦੀਆਂ ਨਾਲ, ਜਿਹਦੇ ਵਿੱਚ ਜਿਹੜਾ ਕੋਈ BJP ਦਾ ਕੋਈ ਨੁਮਾਇੰਦਾ ਉਹਦੇ ਸਾਡੇ ਵੋਟਾਂ ਮੰਗਣ ਆਉਂਦਾ, ਉਹਦਾ ਵਿਰੋਧ ਕਰਨ ਵਾਸਤੇ, ਉਹਦਾ ਰੋਸ ਦਿਖਾਉਣ ਵਾਸਤੇ ਅਸੀਂ ਆਪ ਵਿਚਾਰ ਕਰਿਆ ਵੀ ਤਾਂ ਅਸੀਂ ਕਿਸ ਤਰ੍ਹਾਂ ਉਹਦਾ ਵਿਰੋਧ ਕਰਨਾ, ਕਿਸ ਤਰ੍ਹਾਂ ਉਹਨੂੰ ਵਿਚਾਰ ਕਰਨਾ, ਕਿਸ ਤਰ੍ਹਾਂ ਉਹਨੂੰ ਸਵਾਲ ਕਰਨੇ ਨੇ, ਉਹਦੇ ਬਾਰੇ ਸਹਿਮਤੀ ਜਤਾਈ ਹੈ। ਔਰ ਉਹਦੇ ਵਿੱਚ ਇਹੀ ਪਾਸ ਕਰਿਆ ਗਿਆ ਵੀ ਇਸ ਸ਼ਾਂਤਮਈ ਖੜੇ ਢੰਗ ਨਾਲ ਖੜ ਕੇ ਉਹਨੂੰ ਸਵਾਲ ਕਰਦੇ ਨੇ, ਸਵਾਲਾਂ ਦੇ ਜਵਾਬ ਮੰਗਣੇ ਨੇ। ਉਹ ਦਿੰਦਾ ਨਹੀਂ ਦਿੰਦਾ ਉਹਦੀ ਮਰਜ਼ੀ ਹੈ, ਅਸੀਂ ਹੋਰ ਕਿਸੇ ਤੋਂ ਜ਼ਬਰਦਸਤੀ ਵਿਰੋਧ ਨਹੀਂ ਕਰਨਾ।
ਇੱਕ ਪ੍ਰਧਾਨ ਜੀ, ਪਿੰਡਾਂ ਵਿੱਚ ਇਹ ਵੀ ਸੁਣਨ ਚ ਆਇਆ ਜੀ, ਜਦ ਵਿਰੋਧ ਕਰਦੇ ਆ ਤਾਂ ਹੱਥ ਹੱਥੋਂ ਪਾਈ ਤੇ ਆਪਸ ਚ ਲੜਾਈ ਦਾ ਵੀ ਮਾਹੌਲ ਬਣ ਜਾਂਦਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਅਸੀਂ ਉਹਦੇ ਹੱਕ 'ਚ ਨਹੀਂ ਹੈਗੇ। ਅਸੀਂ ਕਹਿੰਦੇ ਦੇਖੋ, ਵੋਟ ਬੇਸ਼ੱਕ ਪਾਉਣੀ ਨਹੀਂ ਹੈ, ਨਹੀਂ ਪਾਉਣੀ ਉਹਨੂੰ ਨਾ ਪਾਓ, ਔਰ ਉਹਦਾ ਵੋਟ ਦਾ ਵਿਰੋਧ ਕਰਦੇ ਹਾਂ ਕਿਉਂਕਿ ਉਹਨੂੰ ਅਸੀਂ ਜਿਤਾਉਣਾ ਵੀ ਤੂੰ ਕਿਸਾਨਾਂ ਦੇ ਨਾਲ, ਮਜ਼ਦੂਰ ਦੇ ਨਾਲ, ਛੋਟੇ ਮੁਲਾਜ਼ਮ ਦੇ ਨਾਲ, ਪ੍ਰਾਈਵੇਟ ਛੋਟੇ ਵਪਾਰੀ ਦੇ ਨਾਲ ਕੀ ਸਲੂਕ ਕਰ ਰਿਹਾ, ਉਹਦੇ ਹਿਸਾਬ ਤੇ ਅਸੀਂ ਵੋਟ ਪਾਉਣਾ ਨਹੀਂ ਮੰਨਦੇ, ਅਸੀਂ ਹਰਾਉਣਾ ਚਾਹੁੰਦੇ ਹਾਂ। ਇਹੀ ਸਾਡਾ ਸੁਨੇਹਾ। ਅਸੀਂ ਇਹ ਨਹੀਂ ਕਹਿੰਦੇ ਵੀ ਜਦੋਂ ਜਦ ਕਿਸੇ ਦਾ ਰਾਹ ਰੋਕੀਏ, ਕਿ ਜਦੋਂ ਜਦ ਕਿ ਗੱਡੀਆਂ ਰੋਕੀਏ, ਇਹ ਰਸਤੇ ਅਸੀਂ ਪੈਣਾ
ਇੱਕ ਜਿਹੜੇ ਪਿੱਛੇ ਗੱਡੀਆਂ ਲਾ ਲੈਂਦੇ ਨੇ, ਅਮ, ਲੀਡਰਾਂ ਦੇ ਪਿੱਛੇ ਗੱਡੀਆਂ ਲਾ ਲੈਂਦੇ ਨੇ, ਧਮਕਾਉਂਦੇ ਨੇ, ਉਹਦੇ ਬਾਰੇ ਕੀ ਕਹਿੰਦੇ?
ਉਹਦਾ ਅਸੀਂ ਵਿਰੋਧੀ ਹਾਂ, ਉਹਦੇ ਅਸੀਂ ਹੱਕ 'ਚ ਨਹੀਂ ਹੈਗੇ ਜਿਹੜੇ ਇਸ ਤਰ੍ਹਾਂ ਵਿਰੋਧ ਕਰਦੇ।
ਇਹ ਜਿਹੜਾ ਵਿਰੋਧ ਕਰ ਰਹੇ, ਕਿਉਂ ਕਰ ਰਹੇ ਜੀ?
ਕਿਉਂ ਕਰਦੇ ਨੇ? ਕਿਉਂਕਿ ਜਿਹੜੇ BJP ਸਰਕਾਰ ਆ, ਇਹ ਸਾਫ਼ ਹੋ ਗਿਆ, ਨੰਗਾ ਚਿੱਟਾ ਹੋ ਗਿਆ, ਪਬਲਿਕ ਦੇ ਹੱਕ ਦੇ ਵਿੱਚ ਨਹੀਂ, ਆਮ ਪਬਲਿਕ ਦੇ ਵਿੱਚ ਹੱਕ ਨਹੀਂ ਹੈਗੀ। ਨਾ ਹੱਕ ਹੋਣ ਦੇ ਵਿੱਚ ਕਿਸਾਨ ਆ ਗਿਆ, ਮਜ਼ਦੂਰ ਆ ਗਿਆ, ਛੋਟਾ ਵਪਾਰੀ ਆ ਗਿਆ, ਉਹਨੂੰ ਇਹ ਖੁੰਝੇ ਲਾਉਣ ਪਰ ਖੜੀ ਹੈ। ਇਹ ਮੋਟੇ ਘਰਾਣਿਆਂ ਦੇ ਦੋ ਚਾਰ ਘਰਾਂ ਨੂੰ, ਇਹ ਘਰਾਣਿਆਂ ਨੂੰ ਅਮੀਰ ਬਣਾਉਣਾ ਚਾਹੁੰਦੇ, ਸਾਰਾ ਕੁਝ ਲੁੱਟ ਕੇ ਦੇਸ਼ ਨੂੰ ਵੇਚ ਕੇ ਉਹਨਾਂ ਦੀ ਝੋਲੀ ਪਾਉਣਾ ਚਾਹੁੰਦੇ ਨੇ। ਇਹੀ ਸਾਡਾ ਵਿਰੋਧ ਆ ਉਹਦੇ ਨਾਲ। ਉਹ ਪ੍ਰਧਾਨ ਮੰਤਰੀ ਕੁਰਸੀ ਵਾਲੀ ਡਿਊਟੀ ਨਿਭਾ ਰਿਹਾ, ਉਹਦਾ ਇੱਕ ਡਿਕਟੇਟਰਸ਼ਿਪ ਕਰ ਰਿਹਾ।
ਕੀ ਮੰਗਾਂ ਨੇ ਜਿਹੜੀਆਂ ਮੰਨ ਨਹੀਂ ਰਹੇ ਜੀ?
ਜਿਹੜੀਆਂ ਮੰਗਾਂ ਨੇ, ਐਮਐਸਪੀ ਸਾਡੀ ਮੰਗ ਵਿਚਾਲੇ ਖੜੀ ਹੈ। ਲਖੀਮਪੁਰ ਖੀਰੀ ਦਾ ਇਹਨਾਂ ਸਾਡੇ ਪਰ ਕੋਈ ਕੇਸ ਨਹੀਂ ਪਾ ਕੇ ਦਿੱਤਾ, ਉਲਟਾ ਸਗੋਂ ਉਹਨੂੰ ਟਿਕਟਾਂ ਦੇਤੀਆਂ। ਇਸੇ ਤਰ੍ਹਾਂ ਫੇਰ ਸਾਡਾ ਜਿਹੜੇ ਸ਼ੰਭੂ ਬਾਰਡਰ ਬੈਠੇ ਨੇ ਬੰਦੇ, ਉੱਥੇ ਸਾਡੇ ਕੋਲ ਸਿੰਘ ਸਿੰਘ ਸ਼ਹੀਦ ਕਰਿਆ ਗਿਆ, ਕਿਸਾਨ ਸ਼ਹੀਦ ਕਰਿਆ ਗਿਆ, ਕਿਤੇ ਗੋਲੀਆਂ ਮਾਰੀਆਂ ਗਈਆਂ। ਉਹ ਸਾਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ, ਸਾਡੀ ਗੱਲ ਸੁਣਨ ਤੋਂ ਸਰਕਾਰ ਨੂੰ ਰੋਕਿਆ ਗਿਆ। ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਗਿਆ, ਅਸੀਂ ਕਿਉਂ ਨਹੀਂ ਦਿੱਲੀ ਜਾ ਸਕਦੇ? ਇਹ ਸਾਡੇ ਵਿਰੋਧ ਨੇ। ਔਰ ਹਰ ਤਰ੍ਹਾਂ ਦਾ ਉਹ ਜਿਹੜਾ ਹੈ ਛੋਟੇ ਕਿਸਾਨਾਂ ਨੂੰ ਕੁਚਲਣਾ ਚਾਹੁੰਦੀ ਹੈ। ਅਸੀਂ ਸਾਡਾ ਵਿਰੋਧ ਆ, ਇਹੀ ਸਾਡਾ ਵਿਰੋਧ ਆ।
ਤੁਹਾਡਾ ਇਹੀ ਵਿਰੋਧ ਹੋਇਆ ਜੀ, ਕਿਸਾਨ ਵਿਰੋਧ ਕਰਨ ਪਰ ਕਿਸੇ ਲੜਾਈ ਝਗੜੇ 'ਚ ਨਾ ਪੈਣ।
ਹਾਂ, ਝਗੜੇ ਦੇ ਵਿੱਚ ਹੱਕ 'ਚ ਨਾ ਝਗੜੇ 'ਚ ਪੈਣਾ ਚਾਹੀਦਾ, ਨਾ ਹੀ ਪੈਣਾ ਚਾਹੀਦਾ, ਕਿਸੇ ਨੂੰ ਵੀ ਨਹੀਂ ਪੈਣਾ ਚਾਹੀਦਾ। ਮੇਰਾ ਸੁਨੇਹਾ ਹੈ ਵੀ ਕਿਸੇ ਨੂੰ ਵੀ ਝਗੜੇ 'ਚ ਪੈਣਾ ਨਹੀਂ ਚਾਹੀਦਾ।